ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਸਤਲੁਜ ਦਰਿਆ ਦੇ ਕੰਢੇ ਸਥਿਤ ਇੱਕ ਸਰਹੱਦੀ ਪਿੰਡ ਨਿਹਾਲਾ ਕਿਲਚਾ 'ਚ ਪੁਲਿਸ ਨੇ ਇੱਕ ਨਸ਼ਾ ਤਸਕਰ ਦੁਆਰਾ ਪੰਜਾਬ ਸਰਕਾਰ ਦੀ ਇੱਕ ਏਕੜ ਜ਼ਮੀਨ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਉਸਾਰੀ ਕੀਤੇ ਗਏ ਇੱਕ ਘਰ ਨੂੰ ਜੇਸੀਬੀ ਦੀ ਵਰਤੋਂ ਕਰਕੇ ਢਾਹ ਦਿੱਤਾ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਅਤੇ ਤਹਿਸੀਲਦਾਰ ਦਾ ਕਹਿਣਾ ਹੈ ਕਿ ਜੋਗਿੰਦਰ ਸਿੰਘ ਉਰਫ ਸ਼ਮੀ ਵਿਰੁੱਧ ਨਸ਼ੀਲੇ ਪਦਾਰਥਾਂ ਦੇ ਤੇ ਹੋਰ ਧਾਰਾਵਾਂ ਤਹਿਤ ਲਗਭਗ ਉਨੱਤੀ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਪੰਜ ਵਿੱਚ ਉਸ ਨੂੰ ਦੋਸ਼ੀ ਠਹਿਰਾਇਆ ਗਿਆ, ਦੋ ਵਿੱਚ ਬਰੀ ਕੀਤਾ ਗਿਆ। ਸੋਲਾਂ ਮਾਮਲੇ ਚੱਲ ਰਹੇ ਨੇ ਅਤੇ ਛੇ ਦੀ ਜਾਂਚ ਜਿਹੜੀ ਚੱਲ ਰਹੀ ਹੈ। ਐਸਐਸਪੀ ਦਾ ਕਹਿਣਾ ਹੈ ਕਿ ਉੱਥੇ ਜੋਗਿੰਦਰ ਦੇ ਭਰਾ, ਪਿਤਾ ਤੇ ਕਈ ਪਰਿਵਾਰਕ ਮੈਂਬਰ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਗਿਆ।
ਨਸ਼ੇ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ, ਕੀ ਕਾਰਵਾਈ?
ਤਹਿਸੀਲਦਾਰ ਸਾਹਿਬ।
ਸਰ, ਨਸ਼ਿਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਜੀ, ਉਹ ਉਸ ਦੇ ਬਾਰੇ ਜੀ।
ਆਜੋ ਆਜੋ।
ਹਾਂਜੀ, ਇਹ ਅੱਜ ਜਿਹੜਾ ਤੁਸੀਂ ਆ ਦੇਖ ਰਹੇ ਹੋ, ਜਿਹੜਾ ਮਹਿਲ ਨੁਮਾ ਘਰ ਬਣਾਇਆ ਹੋਇਆ, ਤੇ ਇਹਦੇ ਸੰਬੰਧੀ ਜਿਹੜੇ ਗਵਰਨਮੈਂਟ ਵੱਲੋਂ ਜਿਹੜੇ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਨਸ਼ਾ ਯੁੱਧ ਨਸ਼ਾ ਵਿਰੁੱਧ, ਇਹਦੇ ਵਿੱਚ ਜਿਹੜਾ ਜਦੋਂ ਪਤਾ ਲੱਗਿਆ ਪ੍ਰਸ਼ਾਸਨ ਨੂੰ ਵੀ ਇਹ ਇੱਕ ਇਲੀਗਲ ਜਗ੍ਹਾ ਤੇ ਇਹ ਘਰ ਬਣਿਆ ਹੋਇਆ, ਜਿਹੜੀ ਇੱਕ ਕਿਹੜੀ ਲੈਂਡ ਹੈ ਜੀ ਇਹ?
Provincial government.
Provincial government land ਹੈ ਜੀ। ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਪਰ ਜਿਹੜਾ ਇਹ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੈ, ਜਿਹੜੇ ਇਹਨਾਂ ਨੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਨਸ਼ਿਆਂ ਨੂੰ ਵੇਚ ਕੇ, ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਕੇ, ਬਰਬਾਦ ਕਰਕੇ ਜੋ ਇਹਨਾਂ ਨੇ ਪੈਸੇ ਬਣਾਏ ਹੋਏ ਆ, ਤੇ ਉਹ ਪੈਸਿਆਂ ਦਾ ਇਹਨਾਂ ਨੇ ਇੱਕ ਆਹ ਮਹਿਲਨੁਮਾ ਘਰ, ਵੱਡਾ ਘਰ ਬਣਾਇਆ, ਜਿਸ ਦਾ ਤੁਸੀਂ ਦੇਖ ਸਕਦੇ ਆ ਵੀ ਇੰਨੀ ਸਿਕਿਉਰਿਟੀ, ਇੰਨਾ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਲਾ ਕੇ ਤੇ ਉੱਚੀਆਂ ਕੋਈ ਬਾਰਾਂ ਪੰਦਰਾਂ ਫੁੱਟ ਕੰਧਾਂ, ਇਹ ਜੇਲ੍ਹ ਦਾ ਇਹੋ ਜਿਹਾ ਕੁਛ ਹੁੰਦਾ। ਇਹਨਾਂ ਨੇ ਐਸਾ ਬਣਾ ਕੇ ਜਿਹੜੇ ਨਸ਼ੇ ਤੋਂ ਬਣਾਏ ਹੋਏ ਪੈਸੇ, ਕਾਰੋਬਾਰ ਤੋਂ ਨਜਾਇਜ਼ ਪੈਸੇ ਬਣਾਏ, ਉਹਦਾ ਘਰ ਬਣਾਇਆ। ਇਹ ਇਹਦੀ ਅੱਜ ਡਿਮੋਲਿਸ਼ ਕਰਨ ਦੀ ਸਾਡੇ ਤੋਂ ਪ੍ਰਸ਼ਾਸਨ ਵੱਲੋਂ ਪੁਲਿਸ ਸਹਾਇਤਾ ਵੀ ਮੰਗੀ ਗਈ, ਜਿਸ ਤੇ ਅਸੀਂ ਪੁਲਿਸ ਸਹਾਇਤਾ ਦੇ ਕੇ ਇਸ ਦਾ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹਦੇ ਵਿੱਚ ਇਸ ਨੂੰ ਡਿਮੋਲਿਸ਼ ਕਰ ਰਹੇ ਆ। ਤੇ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਜੋਗਿੰਦਰ ਸਿੰਘ ਸ਼ੰਮੀ ਆ, ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਇਹ ਇਹਦੇ ਤੇ ਉਨੱਤੀ ਮੁਕੱਦਮੇ ਦਰਜ ਹੈ, ਜਿਹੜੇ ਐਨ ਡੀ ਪੀ ਐਸ ਦੇ ਉਨੱਤੀ ਮੁਕੱਦਮੇ ਦਰਜ, ਜਿਨ੍ਹਾਂ ਚੋਂ ਪੰਜ ਚੋਂ ਸਜ਼ਾ ਹੋ ਚੁੱਕੀ ਹੈ, ਦੋ ਚੋਂ ਬਰੀ ਹੈ ਤੇ ਸੋਲਾਂ ਹਜੇ ਜ਼ੇਰੇ ਸ਼ਿਕਾਇਤ ਹੈ ਤੇ ਛੇ ਹਜੇ ਅੰਡਰ ਇਨਵੈਸਟੀਗੇਸ਼ਨ ਕੇਸ ਹੈ। ਇਹ ਬਠਿੰਡੇ ਜੇਲ੍ਹ 'ਚ ਬੰਦ ਹੈ ਜੀ ਤੇ ਇਹ ਲੁੱਟਾਂ ਖੋਹਾਂ ਦੇ ਵੀ ਇਹਦੇ ਵਿੱਚ ਇਹਦੇ ਤੇ ਮੁਕੱਦਮੇ ਦਰਜ ਹੈ। ਤੇ ਇਵੇਂ ਹੀ ਜਿਹੜਾ ਇਸ ਦਾ ਸੋਨੂ ਪੁੱਤਰ ਲਾਲ ਸਿੰਘ, ਜਿਹੜਾ ਇਹਦਾ ਭਰਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਹੈ। ਇਹ ਦੋ 'ਚ ਸਜ਼ਾ ਹੋ ਚੁੱਕਿਆ ਹੈ, ਇੱਕ 'ਚ ਬਰੀ ਹੈ, ਗੋਇੰਦਵਾਲ ਜੇਲ੍ਹ 'ਚ ਹੈ ਜੀ। ਲਾਲ ਸਿੰਘ ਪੁੱਤਰ ਸੁੰਦਰ ਸਿੰਘ ਵਾਸੀ ਨਿਹਾਲਾ ਕਿਲਚਾ, ਇਹ ਵੀ ਇਹਨਾਂ ਦੇ ਲਾਲ ਇਹਦਾ ਭਰਾ ਇੱਕ, ਉਹਦੇ ਤੇ ਦੋ ਪਰਚੇ ਦਰਜ ਹੈ ਜੀ। ਇੱਕ ਕੁਸ਼ਲਿਆ ਬਾਈ ਪਤਨੀ ਲਾਲ ਸਿੰਘ, ਦੋ ਪਰਚੇ ਉਹਦੇ ਤੇ ਦਰਜ ਹੈ। ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ, ਪਿੰਡ ਨਿਹਾਲਾ ਕਲਚਾ, ਇੱਕ ਪਰਚਾ ਉਹਦੇ ਤੇ ਦਰਜ ਹੈ ਜੀ। ਤੇ ਇਹ ਇੰਨੇ ਪਰਚੇ ਦਰਜ ਹੈ। ਇੱਥੇ ਇੱਕ ਹੋਰ ਵੀ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ ਵੀ ਇਹਦਾ ਕੁਲਦੀਪ ਸਿੰਘ ਪੁੱਤਰ ਸੁਰਜੀਤ ਸਿੰਘ, ਵੇੜਾ ਬਘੇਲਾ, ਥਾਣਾ ਮਹਿਤਪੁਰ, ਜੋ ਇਹਦਾ ਮਾਮਾ ਲਾਲ ਸਿੰਘ ਇਹਦਾ ਮਾਮਾ ਲੱਗਦਾ। ਇਹ ਵੀ ਅਸੀਂ ਜਿਹੜਾ ਕੱਲ ਅਸੀਂ ਮੁਕੱਦਮਾ ਪਰਸੋਂ ਗਿਆਰਾਂ ਤਰੀਕ ਨੂੰ ਮੁਕੱਦਮਾ ਨੰਬਰ ਉਨਾਨਵੇਂ ਮਿਤੀ ਗਿਆਰਾਂ ਪੰਜ ਪੱਚੀ ਨੂੰ, ਜਿਹਦੇ ਵਿੱਚ ਡੇਢ ਸੌ ਗ੍ਰਾਮ ਅਫੀਮ ਸੀ ਤੇ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ ਮਿਲਿਆ ਸੀ। ਉਹ ਇਸ ਦਾ ਭਾਂਜਾ ਹੈ, ਜਿਹੜੇ ਇਸ ਜਿਹੜਾ ਪੈਡਲਰ ਹੈ, ਜਿਹੜਾ ਇਹ ਸਪਲਾਇਰ ਹੈ, ਸਮਗਲਰ ਹੈ ਵੱਡੇ ਲੈਵਲ ਦਾ।
ਯਾਨੀ ਕਿ
ਤੇ ਉਹ ਵੀ ਉਹ ਵੀ ਇਹਦਾ ਘਰ ਹੈ ਜਿਹੜਾ ਇਸ ਬੰਦੇ ਦਾ, ਜਿਹੜਾ ਜੋਗਿੰਦਰ ਸਿੰਘ ਸ਼ੰਮੀ ਦਾ ਘਰ ਹੈ ਤਾਂ ਸ਼ਹਿਰ ਦੇ ਵਿੱਚ ਫਿਰੋਜ਼ਪੁਰ, ਉੱਥੋਂ ਉਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਰਿਕਵਰੀ ਹੋਈ ਸੀ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਏ ਦੀ, ਜਿਹੜੇ ਡਰੱਗ ਮਨੀ ਸਮੇਤ, ਜਿਹੜਾ ਕਿ ਇਹ ਡਰੱਗਸ ਦਾ ਇਲ-ਗੋਟਨ ਮਨੀ ਹੈ, ਜਿਹੜਾ ਨਜਾਇਜ਼ ਇਹ ਡਰੱਗਸ ਨੂੰ ਵੇਚ ਕੇ ਇਹਨਾਂ ਨੇ ਨਜਾਇਜ਼ ਕਮਾਈ ਕੀਤੀ ਹੈ।
ਪੂਰਾ ਪਰਿਵਾਰ ਹੀ ਸਰ ਇਹਨਾਂ ਦਾ।
ਸਰ, ਕਤਲ ਵੀ ਇੱਕ ਕੀਤਾ ਸੀ ਇਹਨਾਂ ਨੇ, ਕਤਲ ਵੀ ਕੀਤਾ ਸੀ ਇੱਕ।
ਯਾਨੀ ਕਿ ਸਾਰਾ ਪਰਿਵਾਰ ਹੀ
ਹਾਂਜੀ, ਉਹ ਵੀ ਇੱਕ ਮੁਕੱਦਮਾ ਹੈ, ਉਨੱਤੀ ਮੁਕੱਦਮੇ ਜੀ ਇੱਥੇ ਦਰਜ, ਜਿਹਨਾਂ ਚੋਂ ਪੰਜਾਂ 'ਚ ਸਜ਼ਾ ਹੋ ਚੁੱਕਿਆ ਉਹਦੇ ਵਿੱਚ।
ਯਾਨੀ ਕਿ ਸਾਰਾ ਪਰਿਵਾਰ ਹੀ ਇਸ ਦੇ ਵਿੱਚ ਨਸ਼ੇ ਦੀ ਦਲਦਲ 'ਚ।
ਹਾਂ, ਤੁਸੀਂ ਦੇਖੋ ਤੁਹਾਡੇ ਸਾਹਮਣੇ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਨਸ਼ੇ ਦੇ ਪੈਸੇ ਤੋਂ ਅਜਿਹੀ ਏਡੀ ਵੱਡੀ ਜਾਇਦਾਦ ਬਣਾਈ ਹੈ, ਜਿਹੜੀ ਆ ਘੱਟੋ ਘੱਟ ਕਰੋੜ ਰੁਪਏ ਤੋਂ ਉੱਪਰ ਦੀ ਜਾਇਦਾਦ ਹੋਣੀ ਹੈ
ਇਹ ਸਰ ਕਿੰਨੇ ਏਰੀਆ ਦੇ ਵਿੱਚ ਬਣੀ ਹੋਊਗੀ?
ਇਹ ਹੁਣੇ ਜੀ। ਇਹ ਡੇਢ ਦੋ ਕਨਾਲ ਚ, ਦੋ ਤਿੰਨ ਕਨਾਲ ਚ ਹੋਊਗੀ।
ਇੱਕ ਦੋ ਨਹੀਂ ਸਰ, ਏਕੜ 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 ਲੈਂਡ ਖਾਲੀ ਕਰਾਉਣੀ।
ਸਰ, ਜਿਹੜੀ ਮਿਸੀ ਤੇ ਬੇਟੀ ਦੇ ਪਰਚੇ, ਉਹ ਕਾਹਦੇ ਕਿਹੜੀ?
ਇੱਕ ਏਕੜ ਲੈਂਡ, ਇੱਕ ਏਕੜ ਲੈਂਡ ਹੈ ਜੀ ਇਹ।
ਜਿਹੜੀ ਮਿਸੀ ਤੇ ਬੇਟੀ ਦੇ ਪਰਚੇ ਹੈ ਜੀ, ਉਹ ਕਾਹਦੇ ਕਾਹਦੇ ਪਰਚੇ ਹੈ ਜੀ?
ਉਹ ਐਨਡੀਪੀਐਸ ਦੇ ਜੀ।
ਐਨਡੀਪੀਐਸ ਜੀ।
ਹਾਂਜੀ,
ਸਰ, ਇਹ ਜਿਹੜੀ ਮ- ਮਕਾਨ ਢਾਇਆ ਜਾ ਰਿਹਾ, ਸ਼ਹਿਰੀ ਬਣਿਆ ਕਿ ਉਹ ਮਕਾਨ ਵੀ ਏਦਾਂ ਹੀ?
ਦੇਖੋ ਜੀ, ਉਹਦੀ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ, ਜਿਹੜਾ ਕੋਈ ਇਹ ਤਾਂ ਬਿਲਕੁਲ ਇਲੀਗਲ ਜਗ੍ਹਾ ਤੇ ਬਣਿਆ ਹੋਇਆ, ਇਲੀਗਲੀ ਬਣਿਆ ਹੋਇਆ, ਤੇ ਉਹਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਾਨੂੰਨ ਅਨੁਸਾਰ, ਕਾਨੂੰਨ ਤੋਂ ਅਸੀਂ ਬਾਹਰ ਜਾਣਾ ਨਹੀਂ, ਕਾਨੂੰਨ ਅਨੁਸਾਰ ਕਾਰਵਾਈ
ਇਹ ਸਰ ਪੰਜਾਬ ਸਰਕਾਰ ਦੀ ਹੈਗਾ ਜੀ?
ਹਾਂਜੀ। ਇਹ ਹਾਂਜੀ, ਇਹ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ, ਪੰਜਾਬ ਗਵਰਨਮੈਂਟ,
ਇਹਦੇ ਨਾਲ ਸਰ ਇੱਕ
ਪ੍ਰੋਵਿੰਸ਼ੀਅਲ ਗਵਰਨਮੈਂਟ, ਪੰਜਾਬ ਸਰਕਾਰ ਮਾਲਕ।
ਪੰਜਾਬ ਸਰਕਾਰ
ਇਹਦੇ ਨਾਲ ਇੱਕ ਪੰਦਰਾਂ ਕਿੱਲੇ ਹੋਰ ਵੀ ਹੈ ਜਿਹੜੀ ਵਾਹੀ ਕਰਦੇ ਆ।
ਜਿਹੜੀ ਕੋਈ ਵੀ ਨੋਟਿਸ ਆਊਗੀ ਜੀ, ਉਸ ਤੇ ਉਵੇਂ ਹੀ ਕਾਰਵਾਈ ਕੀਤੀ ਜਾਊਗੀ, ਉਸ ਤੇ ਵੀ ਅੱਗੇ ਕਾਰਵਾਈ ਕਰਾਂਗੇ। ਹੁਣ ਇੱਕ ਏਕੜ ਦੇ ਵਿੱਚ ਇਹ ਜਿਹੜੀ ਕੋਠੀ ਬਣੀ ਹੋਈ ਹੈ, ਜਿਹੜਾ ਮਹਿਲਨੁਮਾ ਕੋਠੀ ਹੈ ਜੀ, ਇੱਕ ਏਕੜ 'ਚ ਹੈ, ਇਸ ਤੇ ਕਾਰਵਾਈ ਹੋ ਰਹੀ ਹੈ ਜੀ।
ਜੀ ਠੀਕ ਹੈ। ਕੀ ਆਰਡਰ ਹੈਗੇ ਆ ਜੀ?
ਇਹ ਇੱਕ ਏਕੜ ਜਗ੍ਹਾ ਹੈ ਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਮਾਲਕ ਹੈ ਜੀ, ਸਰਕਾਰ ਮਾਲਕ ਹੁੰਦੀ ਹੈ ਜੀ।
ਹਾਂਜੀ। ਹੂੰ।
ਇਹ ਇਸ ਬਾਬਤ ਪ੍ਰਾਪਰਟੀ ਨੂੰ ਖਾਲੀ ਕਰਾਉਣ ਬਾਬਤ ਐਸਡੀਐਮ ਸਾਹਿਬ ਦੀ ਅਦਾਲਤ 'ਚ ਮੁਕੱਦਮਾ ਚੱਲਦਾ ਹੈ, ਐਸਡੀਐਮ ਹੁਸ਼ਿਆਰ ਫਿਰੋਜ਼ਪੁਰ ਦੀ ਕੋਰਟ ਦੇ ਵਿੱਚ। ਉਹਨਾਂ ਵੱਲੋਂ ਐਸਡੀਐਮ, ਮਾਨਯੋਗ ਐਸਡੀਐਮ ਫਿਰੋਜ਼ਪੁਰ ਦੀ ਅਦਾਲਤ ਨੇ ਇਸ ਪ੍ਰਾਪਰਟੀ ਨੂੰ ਵਕੇਟ ਕਰਾਉਣ ਵਾਸਤੇ ਮਾਰਚ ਮਹੀਨੇ ਦੇ ਵਿੱਚ ਆਰਡਰ ਕੀਤੇ ਸੀ। ਤਾਂ ਉਹਦੀ ਕੰਪਲਾਈਂਸ ਵਾਸਤੇ ਫਿਰ ਸਾਨੂੰ ਸਿਕਿਉਰਿਟੀ ਚਾਹੀਦੀ ਸੀ ਜਾਂ ਹੋਰ ਸਾਰਾ ਸਿਸਟਮ ਚਾਹੀਦਾ ਸੀ। ਅੱਜ ਸਾਨੂੰ ਸਿਕਿਉਰਿਟੀ ਵੀ ਮਿਲੀ ਆ ਤੇ ਅੱਜ ਅਸੀਂ ਉਹ ਆਰਡਰਾਂ ਦੀ ਕੰਪਲਾਈਂਸ ਕਰਾਉਣ ਵਾਸਤੇ ਆਏ ਹਾਂ। ਹੁਣ ਇਹ ਸਾਰਾ ਖਾਲੀ ਕਬਜ਼ਾ ਅਸੀਂ ਲੈਣਾ, ਖਾਲੀ ਕਰਨਾ, ਇਹਨੂੰ ਢਾਹ ਕੇ ਕਬਜ਼ਾ ਲਿਆ ਜਾਵੇ।
ਸਰ, ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮ- ਮਕਾਨ ਢਾਹ, ਨਸ਼ਿਆਂ ਨੂੰ ਲੈ ਕੇ ਢਾਹ ਰਹੇ ਕਿ ਵੈਸੇ ਹੀ ਸਰ ਇਹ ਢਾਹ ਰਿਹਾ ਜਾ?
ਨਹੀਂ ਜੀ ਨਹੀਂ, ਇਹ ਪ੍ਰਾਪਰਟੀ ਇਹ ਜਿਹੜਾ ਬਣੀ ਹੋਆ ਇਹ ਨਸ਼ੇ ਤੋਂ ਪ- ਪੈਸੇ ਕਮਾ ਕੇ ਬਣੀ ਹੈ, ਇਸ ਕਰਕੇ ਇਹਨੂੰ ਡਿਮੋਲਿਸ਼ ਕੀਤਾ ਜਾਵੇ।
ਸਰ, ਇਹ ਤਾਂ ਨਸ਼ੇ ਨੂੰ ਲੈ ਕੇ ਸ਼ਹਿਰ ਵੀ ਦੀ ਕੋਠੀ ਬਣੀ ਹੈ ਸਰ।
ਉਹ ਅਹ, ਮੈਨੂੰ ਜਿਹੜਾ ਐਸਡੀਐਮ ਸਾਹਿਬ ਦੀ ਕੋਰਟ ਦਾ ਫੈਸਲਾ ਜਿਹੜਾ ਆ ਅੱਜ ਇਸ ਪ੍ਰਾਪਰਟੀ ਦੇ ਅਗੇਂਸਟ ਆਪਾਂ ਉਹ ਤੇ ਅੱਜ ਕਾਰਵਾਈ ਕਰਨਾ।